ਤੇ ਹੈਪੇਟਾਈਟਿਸ ਬੀ ਜਾਂ ਸੀ ਵਾਇਰਸ ਕਰਕੇ ਹੋਇਆ ਹੈ, ਉਹਨੂੰ ਆਪਾਂ ਕਾਲਾ ਪੀਲੀਆ ਕਹਿੰਦੇ ਹਾਂ।
ਜੀ, Dr Gursagar Singh Sahota ਜੀ, ਕਾਲਾ ਪੀਲੀਆ ਤੁਸੀਂ ਖਾਸ ਤੌਰ ਤੇ ਕਿਹਾ ਕਿ ਜਿਹੜੇ ਡਰੱਗਸ ਲੈਂਦੇ ਨੇ, ਖਾਸ ਤੌਰ ਤੇ ਇੰਜੈਕਟ ਕਰਦੇ ਨੇ, ਇੱਕ ਦੂਜੇ ਦੀ ਸੂਈ ਵਰਤ ਲੈਂਦੇ ਨੇ, ਯਾਨੀ ਕਿ ਇਹਦਾ ਮਤਲਬ ਇਹ ਹੋਇਆ ਕਿ ਇੱਕ ਤੋਂ ਦੂਜੇ ਤੱਕ ਇਹ ਆਸਾਨੀ ਦੇ ਨਾਲ ਚਲਿਆ ਜਾਂਦਾ ਹੈ। ਸਿਹਤਮੰਦ ਵਿਅਕਤੀ ਨੂੰ ਇਹ ਪ੍ਰਭਾਵਿਤ ਕਰ ਸਕਦਾ ਹੈ ਜੇਕਰ ਦੂਸ਼ਿਤ ਸੂਈ ਉਸ ਦੇ ਲੱਗ ਜਾਵੇ ਤਾਂ।
ਬਿਲਕੁਲ। ਦੇਖੋ, ਇਹ ਇੱਕ ਐਸਾ ਵਾਇਰਸ ਹੈ ਜਿਹੜਾ ਬਾਡੀ ਫਲੂਇਡ ਦੇ ਨਾਲ ਟਰਾਂਸਮਿਟ ਹੁੰਦਾ ਹੈ। ਹੁਣ ਕੋਈ ਵੀ ਇਨਸਾਨ ਦਾ ਜੇ ਬਾਡੀ ਵਿੱਚ ਵਾਇਰਸ ਹੈ, ਹੈਪੇਟਾਈਟਿਸ ਬੀ ਜਾਂ ਸੀ ਵਾਇਰਸ ਹੈ, ਜਿਵੇਂ ਆਪਾਂ ਏਡਜ਼ ਵਾਇਰਸ ਦੀ ਗੱਲ ਕਰਦੇ ਹਾਂ, HIV, same ਤਰੀਕੇ ਨਾਲ ਹੈਪੇਟਾਈਟਿਸ ਬੀ ਤੇ ਸੀ ਵਾਇਰਸ ਵੀ ਆਪਣੇ ਬਾਡੀ ਫਲੂਇਡ, ਜੇ ਕਿਸੇ ਪੇਸ਼ੈਂਟ ਦੇ ਬਾਡੀ ਫਲੂਇਡ ਦੇ ਕੰਟੈਕਟ ਵਿੱਚ ਸਾਡੀ ਬਾਡੀ ਦਾ ਫਲੂਇਡ ਆਵੇਗਾ, ਜਿਵੇਂ ਬਲੱਡ ਹੈ, ਸਲਾਈਵਾ ਹੈ, ਯੂਰਿਨ ਹੈ, ਜੇ ਸਾਡੇ ਬਾਡੀ ਫਲੂਇਡ ਇਸ ਟੱਚ ਵਿੱਚ ਆਣਗੇ, ਇਹ ਵਾਇਰਸ ਸਾਡੇ ਸਰੀਰ ਵਿੱਚ ਐਂਟਰ ਹੋ ਸਕਦਾ ਹੈ। ਸੋ ਜਿਨ੍ਹਾਂ ਕਾਰਨਾਂ ਨਾਲ ਇਹ ਵਾਇਰਸ ਐਂਟਰ ਹੋਏਗਾ, ਉਹ ਹੌਲੀ ਹੌਲੀ ਲਿਵਰ ਨੂੰ ਡੈਮੇਜ ਕਰੇਗਾ ਤੇ ਲੰਬੇ ਸਮੇਂ ਤੇ ਪ੍ਰਭਾਵਿਤ ਕਰੇਗਾ।